ਇਰਾਨ ਵਿੱਚ ਅਗਵਾ ਹੋਏ ਪੰਜਾਬ ਦੇ ਤਿੰਨ ਨੌਜਵਾਨ ਰੈਸਕਿਊ, ਜਲਦੀ ਲਿਆਂਦੇ ਜਾਣਗੇ ਭਾਰਤ, ਤਸ਼ੱਦਦ ਨਾਲ ਮਿਲੀ ਸੀ ਵੀਡੀਓ। ਹੁਸ਼ਿਆਰਪੁਰ, ਸੰਗਰੂਰ ਤੇ ਨਵਾਂਸ਼ਹਿਰ ਦੇ ਤਿੰਨ ਨੌਜਵਾਨ ਜੋ ਇੱਕ ਮਹੀਨੇ ਤੋਂ ਇਰਾਨ ਵਿੱਚ ਅਗਵਾ ਹੋਏ ਸਨ, ਉਹਨਾਂ ਨੂੰ ਇਰਾਨ ਦੀ ਰਾਜਧਾਨੀ ਤਹਿਰਾਨ ਵਿੱਚੋਂ ਸਥਾਨਕ ਪੁਲਿਸ ਵੱਲੋਂ ਸੁਰੱਖਿਅਤ ਕਰਕੇ ਰੈਸਕਿਊ ਕਰ ਲਿਆ ਗਿਆ। ਹੁਸ਼ਿਆਰਪੁਰ, ਸੰਗਰੂਰ ਤੇ ਨਵਾਂਸ਼ਹਿਰ ਦੇ ਜਿਹੜੇ ਤਿੰਨ ਨੌਜਵਾਨ ਜੋ ਇੱਕ ਮਹੀਨੇ ਤੋਂ ਇਰਾਨ ਵਿੱਚ ਅਗਵਾ ਹੋਏ ਸੀ, ਉਹਨਾਂ ਨੂੰ ਇਰਾਨ ਦੀ ਰਾਜਧਾਨੀ ਤਹਿਰਾਨ ਵਿੱਚੋਂ ਸਥਾਨਕ ਪੁਲਿਸ ਵੱਲੋਂ ਸੁਰੱਖਿਅਤ ਰੈਸਕਿਊ ਕਰ ਲਿਆ। ਇਹ ਨੌਜਵਾਨ ਅੰਮ੍ਰਿਤਪਾਲ, ਹੁਸਨਪ੍ਰੀਤ ਤੇ ਜਸਪਾਲ ਸੀ। ਕਈ ਦਿਨਾਂ ਤੋਂ ਇਹ ਆਪਣੇ ਪਰਿਵਾਰ ਨਾਲ ਸੰਪਰਕ ਵਿੱਚ ਨਹੀਂ ਸਨ। ਪਰਿਵਾਰਾਂ ਨੇ ਦੱਸਿਆ ਕਿ ਨੌਜਵਾਨਾਂ ਨੂੰ ਇਰਾਨ ਦੇ ਡੌਂਕਰਾਂ ਵੱਲੋਂ ਅਗਵਾ ਕਰ ਲਿਆ ਗਿਆ ਸੀ ਤੇ ਇੱਥੇ ਉਹਨਾਂ ਦੀ ਰਿਹਾਈ ਲਈ ਲੱਖਾਂ ਰੁਪਇਆਂ ਦੀ ਮੰਗ ਕੀਤੀ ਸੀ। ਅਗਵਾਕਾਰਾਂ ਨੇ ਵੀਡੀਓ ਕਾਲ ਰਾਹੀਂ ਨੌਜਵਾਨਾਂ ਨੂੰ ਰੱਸੀਆਂ ਨਾਲ ਬੰਨ੍ਹਿਆ ਹੋਇਆ ਤੇ ਸਰੀਰਾਂ 'ਤੇ ਸੱਟਾਂ ਦੇ ਨਿਸ਼ਾਨ ਵਾਲੇ ਹਾਲਾਤਾਂ ਵਿੱਚ ਦਿਖਾਇਆ ਸੀ ਤੇ ਗਿਆਰਾਂ ਮਈ ਤੋਂ ਬਾਅਦ ਪਰਿਵਾਰਾਂ ਦੀ ਉਹਨਾਂ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ ਸੀ, ਜਿਸ ਕਾਰਨ ਪਰਿਵਾਰ ਦੀ ਚਿੰਤਾ ਹੋਰ ਵੀ ਵੱਧ ਗਈ ਸੀ। ਇਸ ਮਾਮਲੇ ਨੂੰ ਭਾਰਤ ਸਰਕਾਰ ਨੇ ਗੰਭੀਰਤਾ ਨਾਲ ਲੈਂਦੇ ਹੋਏ ਇਰਾਨ ਸਰਕਾਰ ਸਾਹਮਣੇ ਇਹ ਮੁੱਦਾ ਉਠਾਇਆ। ਭਾਰਤੀ ਦੂਤਵਾਸ ਨੇ ਇਰਾਨ ਦੀ ਸਥਾਨਕ ਪੁਲਿਸ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਤਹਿਰਾਨ 'ਚ ਇੱਕ ਥਾਂ 'ਤੇ ਛਾਪੇਮਾਰੀ ਦੌਰਾਨ ਤਿੰਨਾਂ ਨੌਜਵਾਨਾਂ ਨੂੰ ਰਿਹਾਅ ਕਰਵਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਇੱਕ ਏਜੰਟ ਰਾਹੀਂ ਆਸਟ੍ਰੇਲੀਆ ਜਾਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਨੇ ਉਹਨਾਂ ਨੂੰ ਇਰਾਨ ਰਾਹੀਂ ਭੇਜਣ ਦਾ ਝੂਠਾ ਭਰੋਸਾ ਦਿੱਤਾ ਸੀ। ਹਾਲਾਂਕਿ ਉਹਨਾਂ ਦੀ ਯਾਤਰਾ ਅੱਧ 'ਚ ਹੀ ਅਣਚਾਹੇ ਹਾਲਾਤਾਂ ਦੇ ਸ਼ਿਕਾਰ ਹੋ ਗਏ ਸੀ। ਹੁਣ ਇਹ ਨੌਜਵਾਨ ਇਰਾਨ ਵਿੱਚ ਭਾਰਤੀ ਦੂਤਵਾਸ ਦੀ ਦੇਖਭਾਲ ਵਿੱਚ ਅਤੇ ਜਲਦੀ ਹੀ ਭਾਰਤ ਭੇਜੇ ਜਾਣਗੇ। ਇਸ ਘਟਨਾ ਨੇ ਇੱਕ ਵਾਰ ਫਿਰ ਵਿਦੇਸ਼ ਯਾਤਰਾ ਲਈ ਧੱਕੇਸ਼ਾਹੀ ਤੇ ਝੂਠੇ ਵਾਅਦੇ ਕਰਨ ਵਾਲੇ ਏਜੰਟਾਂ ਦੀ ਹਕੀਕਤ ਨੂੰ ਬੇਨਕਾਬ ਕੀਤਾ ਗਾ।